Audio Jungle. Audio Jungle.
ਸੋ ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਤੁਸੀਂ ਜੁੜ ਚੁੱਕੇ ਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ ਮੰਡ ਨਿਊਜ਼ ਚੈਨਲ ਦੇ ਨਾਲ। ਸੋ ਅੱਜ ਚੌਦਾਂ ਸਤੰਬਰ ਦਾ ਦਿਨ, ਦਿਨ ਐਤਵਾਰ ਆ ਤੇ ਆਪਾਂ ਹਾਜ਼ਰ ਹਾਂ ਅੱਜ ਦੇ ਮੌਸਮ ਦੀ ਅਪਡੇਟ ਲੈ ਕੇ। ਦਿਨ ਦਾ ਸਮਾਂ ਤਕਰੀਬਨ ਸੱਤ ਵੱਜ ਚੁੱਕੇ ਨੇ ਤੇ ਸੂਰਜ ਆਪਣੀਆਂ ਕਿਰਨਾਂ ਜਿਹੜੀਆਂ ਧਰਤੀ ਤੇ ਬਖੇਰਨੀਆਂ ਸ਼ੁਰੂ ਕਰ ਚੁੱਕਿਆ। ਅੱਜ ਜਿਹੜੀਆਂ ਸੂਰਜ ਦੀਆਂ ਕਿਰਨਾਂ ਨੇ ਥੋੜ੍ਹੀਆਂ ਜਿਹੀਆਂ ਤੇਜ਼ ਗਤੀ ਦੀਆਂ ਨੇ, ਕਿਉਂਕਿ ਕੱਲ੍ਹ ਤੋਂ ਹੀ ਜਿਹੜੀ ਹੁੰਮਸ ਦੀ ਮਾਤਰਾ ਪੰਜਾਬ ਤੇ, ਪੰਜਾਬ ਨਹੀਂ ਪੂਰੇ ਉੱਤਰੀ ਭਾਰਤ ਦੇ ਵਿੱਚ ਕਾਫੀ ਹੁੰਮਸ ਕੱਲ੍ਹ ਤੋਂ ਬਣੀ ਹੋਈ ਆ ਤੇ ਇਹ ਹੁੰਮਸ ਅੱਜ ਵੀ ਸਾਰਾ ਦਿਨ ਬਰਕਰਾਰ ਰਹਿਣ ਦੀ ਪੂਰੇ ਪੂਰੇ ਉਮੀਦ ਨੇ। ਉੱਤਰੀ ਭਾਰਤ ਦਾ ਪੂਰਾ ਇਲਾਕਾ ਤਕਰੀਬਨ ਗਰਮੀ ਮਹਿਸੂਸ ਕਰੂਗਾ ਅੱਜ। ਕਾਫੀ ਗਰਮੀ ਜਿਹੜੀ ਆ ਅੱਜ ਦਿਨ ਭਰ ਰਹਿਣ ਦੇ ਆਸਾਰ ਨੇ, ਕਿਉਂਕਿ ਅਗਲੇ ਇੱਕ ਦੋ ਦਿਨ ਜਿਹੜੀ ਮੌਸਮ ਵਿਭਾਗ ਦੀ ਬਾਰਿਸ਼ ਦੀ ਕੋਈ ਅਪਡੇਟ ਨਹੀਂ ਹੈ, ਪਰ ਹਾਲਾਤਾਂ ਦੇ ਹਿਸਾਬ ਨਾਲ ਜਿਵੇਂ ਮੌਸਮ ਹੁੰਮਸ ਭਰਿਆ ਵਾ ਤੇ ਪੱਛਮੀ ਹਵਾਵਾਂ ਦੀ ਜਿਹੜੀ ਗਤੀ ਆ ਉਹਨੂੰ ਬ੍ਰੇਕ ਲੱਗ ਚੁੱਕੀ ਆ, ਇਸ ਕਰਕੇ ਹੋ ਸਕਦਾ ਵੀ ਇਹ ਮੌਸਮ ਦੇ ਵਿੱਚ ਕੋਈ ਤਬਦੀਲੀ ਆਵੇ ਤੇ ਕਿਤੇ ਨਾ ਕਿਤੇ ਬਾਰਿਸ਼ ਜਿਹੜੀ ਆ ਉਹ ਪੈਣ ਦੀ ਸੰਭਾਵਨਾ ਬਣ ਸਕਦੀ ਆ। ਸੋ ਮੌਨਸੂਨ ਦੀ ਜਿਹੜੀ ਵਾਪਸੀ ਦੀ ਡੇਟ ਆ ਉਹ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤੀ ਗਈ ਆ ਵੀ ਅਗਲੇ ਅਠਤਾਲੀ ਘੰਟਿਆਂ ਦੇ ਦੌਰਾਨ ਰਾਜਸਥਾਨ ਦੇ ਦੱਖਣੀ ਹਿੱਸਿਆਂ ਤੋਂ ਇਹ ਜਿਹੜੀ ਮੌਨਸੂਨ ਆ ਆਪਣੀ ਵਾਪਸੀ ਸ਼ੁਰੂ ਕਰ ਸਕਦੀ ਆ, ਕਿਉਂਕਿ ਜਦੋਂ ਮੌਨਸੂਨ ਸਭ ਤੋਂ ਮਗਰੋਂ ਆ ਕੇ ਰਾਜਸਥਾਨ ਦਾ ਏਰੀਆ ਕਵਰ ਕਰਦੀ ਆ ਤੇ ਵਾਪਸੀ ਸਭ ਤੋਂ ਪਹਿਲਾਂ ਫਿਰ ਰਾਜਸਥਾਨ ਦੇ ਏਰੀਆ ਤੋਂ ਹੀ ਜਿਹੜੀ ਆ ਮੌਨਸੂਨ ਦੀ ਸ਼ੁਰੂ ਹੁੰਦੀ ਆ ਤੇ ਉਹ ਫਿਰ ਰਾਜਸਥਾਨ ਤੋਂ ਚੱਲ ਕੇ ਆਪਣਾ ਪੰਜਾਬ, ਹਰਿਆਣਾ, ਦਿੱਲੀ, ਉੱਤਰੀ ਭਾਰਤ ਤੋਂ ਲੈ ਕੇ ਫਿਰ ਹੌਲੀ ਹੌਲੀ ਪੂਰੇ ਜਿਹੜਾ ਇਸ ਉੱਤਰੀ ਭਾਰਤ ਚੋਂ ਮੌਨਸੂਨ ਆ ਉਹ ਵਾਪਸ ਹੋ ਜਾਂਦੀ ਆ। ਸੋ ਇਸ ਕਰਕੇ ਇਹ ਪਿਛਲੇ ਕੁਝ ਦਿਨਾਂ ਤੋਂ ਮੌਸਮ ਸਾਫ਼ ਰਹਿਣ ਦੇ ਕਾਰਨ ਜਿਹੜਾ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਆ ਉਹ ਵੀ ਠੀਕ ਠਾਕ ਚੱਲ ਰਿਹਾ। ਤਕਰੀਬਨ ਕਿਸੇ ਦੇ ਵਿੱਚ ਪੰਜਾਹ ਹਜ਼ਾਰ ਕਿਊਸਕ ਆ ਰਿਹਾ ਤੇ ਕਿਸੇ ਤੋਂ ਅੱਗੇ ਇੰਨਾ ਚਾਲੀ ਪੰਜਾਹ ਹਜ਼ਾਰ ਕਿਊਸਕ ਪਾਣੀ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ, ਜਿਹਦੇ ਕਾਰਨ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਸੀ ਉਹਨਾਂ ਤੋਂ ਵੀ ਹੁਣ ਕੋਈ ਪਾਣੀ ਦਾ ਜ਼ਿਆਦਾ ਖਤਰਾ ਨਹੀਂ ਹੈ। ਸੋ ਇਸ ਕਰਕੇ ਦਰਸ਼ਕ ਵੀਰੋ, ਇਹ ਜਿਹੜਾ ਮੌਸਮ ਚੱਲ ਰਿਹਾ ਹੁੰਮਸ ਦੇ ਕਾਰਨ ਕੰਮਕਾਰ ਦੇ ਵਿੱਚ ਵੀ ਦਿੱਕਤ ਆਉਂਦੀ ਆ ਤੇ ਗਰਮੀ ਵੀ ਜ਼ਿਆਦਾ ਮਹਿਸੂਸ ਹੁੰਦੀ ਆ ਤੇ ਦਿਨ ਭਰ ਅੱਜ ਇਹ ਹੁੰਮਸ ਬਣੀ ਰਹਿਣ ਕਾਰਨ ਗਰਮੀ ਆ ਜਿਹੜੀ ਉਹ ਵੱਧ ਰਹੂਗੀ ਤੇ ਹੋ ਸਕਦਾ ਵੀ ਦੁਪਹਿਰ ਤੋਂ ਬਾਅਦ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜਾ ਬੱਦਲਵਾਈ ਛਾ ਜਾਵੇ ਤੇ ਬਾਰਿਸ਼ ਦੀ ਸੰਭਾਵਨਾ ਕਿਤੇ ਕੋਈ ਨਹੀਂ ਹੈ। ਸੋ ਇਸ ਕਰਕੇ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਕਿੱਤੇ ਨੇ, ਉਹ ਵੀ ਕਿਸਾਨ ਵੀਰ ਆਪਣਾ ਜਿਹੜਾ ਬੇਫਿਕਰੀ ਦੇ ਨਾਲ ਕਰ ਸਕਦੇ ਨੇ। ਜੋ ਵੀ ਕੋਈ ਸਪਰੇਅ ਵਗੈਰਾ ਕਰਨ ਵਾਲੀ ਆ ਜਾਂ ਹੋਰ ਕੋਈ ਖੇਤੀਬਾੜੀ ਦੇ ਨਾਲ ਸੰਬੰਧਿਤ ਕੰਮ ਨੇ, ਕਿਉਂਕਿ ਪੰਜਾਬ ਦੇ ਵਿੱਚ ਹਜੇ ਕਿਸੇ ਫਸਲ ਦੀ ਕਟਾਈ ਵਗੈਰਾ ਦਾ ਕੋਈ ਨਹੀਂ ਹੈ। ਹੋਰ ਹਿੱਸਿਆਂ ਦੇ ਵਿੱਚ ਜਿਵੇਂ ਹਰਿਆਣਾ ਹੋ ਗਿਆ, ਉੱਥੇ ਬਾਜਰੇ ਦੀ, ਰਾਜਸਥਾਨ ਹੋ ਗਿਆ, ਬਾਜਰੇ ਵਗੈਰਾ ਦੀ ਕਟਾਈ ਉਹ ਕਿਸਾਨ ਕਰਦੇ ਨੇ, ਉਹ ਕਰ ਸਕਦੇ ਨੇ। ਸੋ ਇਸ ਕਰਕੇ ਅੱਜ ਪੰਜਾਬ ਦੇ ਨਾਲ ਲੱਗਦੇ ਜਿੰਨੇ ਵੀ ਹੋਰ ਆਹ ਜਿਹੜੀਆਂ ਸਟੇਟਾਂ ਨੇ, ਚਾਹੇ ਉਹ ਰਾਜਸਥਾਨ ਆ ਤੇ ਚਾਹੇ ਉਹ ਹਰਿਆਣਾ, ਦਿੱਲੀ ਆ, ਤਕਰੀਬਨ ਸਾਰੇ ਉੱਤਰੀ ਭਾਰਤ ਦੇ ਇਲਾਕਿਆਂ ਦਾ ਮੌਸਮ ਇਹ ਠੀਕ ਰਹੂਗਾ। ਮੈਦਾਨੀ ਇਲਾਕਿਆਂ ਦਾ, ਪਹਾੜੀ ਏਰੀਆ ਦੇ ਵਿੱਚ ਕੁਝ ਬਾਰਿਸ਼ ਹੋ ਸਕਦੀ ਹੈ ਥੋੜ੍ਹੀ ਬਹੁਤੀ, ਉਹਦੇ ਵਿੱਚ ਹਿਮਾਚਲ ਤੋਂ ਉੱਤਰਾਖੰਡ ਤੱਕ ਬਾਰਿਸ਼ ਥੋੜ੍ਹੀ ਬਹੁਤੀ ਪੈ ਸਕਦੀ ਆ ਤੇ ਜੰਮੂ ਕਸ਼ਮੀਰ ਦੇ ਕੁਝ ਹਿੱਸਿਆਂ ਦੇ ਵਿੱਚ ਵੀ ਬਾਰਿਸ਼ ਹੋ ਸਕਦੀ ਆ। ਸੋ ਬਾਰਿਸ਼ ਜਿਹੜੀ ਆ ਇਹ ਤਕਰੀਬਨ ਸਾਰੇ ਭਾਰਤ ਦੇ ਵਿੱਚੋਂ ਹਜੇ ਬੰਦ ਨਹੀਂ ਹੋਈ। ਹੁਣ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਦਾ ਜ਼ਿਆਦਾ ਜ਼ੋਰ ਆ, ਉਹ ਦੱਖਣ ਦੇਸ਼ ਦੇ ਵਿੱਚ ਅਬਚਲ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਤੇ ਜਿਨ੍ਹਾਂ ਨੇ ਆਪਣਾ ਅਖੀਰਲਾ ਸਮਾਂ ਬਤੀਤ ਕੀਤਾ ਸੀ, ਉਹ ਦੱਖਣ ਦੇਸ਼ ਦੇ ਵਿੱਚ ਤਕਰੀਬਨ ਬਾਰਿਸ਼ ਤੇ ਮੱਧ ਆਪਣਾ ਜਿਹੜਾ ਪ੍ਰਦੇਸ਼ ਆ, ਇੱਧਰ ਬਾਰਿਸ਼ ਦਾ ਹਜੇ ਜ਼ੋਰ ਚੱਲ ਰਿਹਾ। ਨਾਸਕ ਨਾਸਕ ਵਗੈਰਾ ਦੇ ਵਿੱਚ ਬਾਰਿਸ਼ ਪੈ ਰਹੀ ਆ ਤੇ ਅੱਗੇ ਵੀ ਪੈਣ ਦੀ ਕਾਫੀ ਭਾਰੀ ਮਾਤਰਾ 'ਚ ਉੱਧਰ ਬਾਰਿਸ਼ ਪੈਣ ਦੀ ਸੰਭਾਵਨਾ ਬਣੀ ਹੋਈ ਆ। ਪਰ ਉੱਤਰ ਭਾਰਤ ਦੇ ਇਲਾਕੇ ਜਿਹੜੇ ਹਜੇ ਸਾਫ਼ ਨੇ ਤੇ ਹੋ ਸਕਦਾ ਵੀ ਹੁੰਮਸ ਦੇ ਕਾਰਨ ਕਿਸੇ ਵੀ ਟਾਈਮ ਮੌਸਮ ਦੇ ਵਿੱਚ ਪਰਿਵਰਤਨ ਆ ਜੇ, ਤੇ ਕਿਉਂਕਿ ਮੌਨਸੂਨ ਦੀ ਵਾਪਸੀ ਜੇ ਹੁੰਦੀ ਆ ਤਾਂ ਵਾਪਸ ਜਾਂਦਿਆਂ ਮੌਨਸੂਨ ਜਿਹੜਾ ਉਹ ਵਰਖਾ ਦੇ ਸਕਦੀ ਆ, ਜਿਹਦੇ ਨਾਲ ਹੋ ਸਕਦਾ ਵੀ ਕੁਝ ਜਿਹੜਾ ਗਰਮੀ ਤੋਂ ਰਾਹਤ ਮਿਲੇ, ਕਿਉਂਕਿ ਪਿਛਲੇ ਕਾ ਜਿਹੜਾ ਭਾਦੋਂ ਦਾ ਮਹੀਨਾ ਕਾਫੀ ਬਾਰਿਸ਼ਾਂ ਪੈਣ ਕਾਰਨ ਉਨੀ ਹੁੰਮਸ ਨਹੀਂ ਲੋਕਾਂ ਨੂੰ ਮਹਿਸੂਸ ਹੋਈ। ਭਾਦੋਂ ਦਾ ਮਹੀਨਾ ਤਕਰੀਬਨ ਸ਼ਾਂਤੀ ਦੇ ਨਾਲ ਹੀ ਬਤੀਤ ਹੋਇਆ। ਪਰ ਆਹ ਜਿਹੜਾ ਹੁਣ ਸਤੰਬਰ ਤੱਕ ਦੇ ਜਿਹੜੇ ਦਿਨ ਸਤੰਬਰ ਮਹੀਨੇ ਦੇ ਰਹਿੰਦੇ ਨੇ, ਹੋ ਸਕਦਾ ਵੀ ਉਹ ਜਿਹੜਾ ਕਸਰ ਆ ਮੌਸਮ ਕੱਢ ਦੇਵੇ, ਗਰਮੀ ਵੱਧ ਰਵੇ। ਸੋ ਇਸ ਕਰਕੇ ਸਾਰਿਆਂ ਨੂੰ ਭਾਈ ਸੁਚੇਤ ਰਹਿਣ ਦੀ ਲੋੜ ਹੈ। ਸੋ ਦਰਸ਼ਕ ਵੀਰੋ, ਇਹ ਸੀ ਅੱਜ ਦੇ ਮੌਸਮ ਦੀ ਤਾਜ਼ਾ ਅਪਡੇਟ। ਤੇ ਜੇ ਕੋਈ ਮੌਸਮ ਦੇ ਵਿੱਚ ਪਰਿਵਰਤਨ ਹੁੰਦਾ, ਕੋਈ ਉਹੋ ਜਿਹੀ ਗੱਲਬਾਤ ਲੱਗਦੀ ਆ, ਤਾਂ ਫਿਰ ਤੁਹਾਨੂੰ ਦੁਬਾਰਾ ਦੱਸ ਦਿਆਂਗੇ, ਤੇ ਨਹੀਂ ਫਿਰ ਦਿਨ ਵੇਲੇ ਕਿਸੇ ਭਖਦੇ ਮੁੱਦੇ ਤੇ ਗੱਲਬਾਤ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਸੋ ਦਰਸ਼ਕ ਵੀਰੋ, ਉਮੀਦ ਕਰਦੇ ਹਾਂ ਸਾਡੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੂ। ਅਗਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ, ਤੇ ਜਿਹੜੇ ਦਰਸ਼ਕ ਵੀਰ ਹਜੇ ਸਾਡੇ ਚੈਨਲ ਦੇ ਨਾਲ ਨਹੀਂ ਜੁੜ ਸਕੇ, ਉਹਨਾਂ ਨੂੰ ਵੀ ਬੇਨਤੀ ਆ ਵੀ ਸਾਡੇ ਚੈਨਲ ਦੇ ਨਾਲ ਜੁੜੋ ਤਾਂ ਕਿ ਚੰਗੀਆਂ ਚੰਗੀਆਂ ਜਾਣਕਾਰੀਆਂ ਅਸੀਂ ਤੁਹਾਨੂੰ ਦਿੰਦੇ ਰਹੀਏ ਤੇ ਤੁਸੀਂ ਇਹਨਾਂ ਜਾਣਕਾਰੀਆਂ ਨੂੰ ਪਾ ਕੇ ਅੱਗੇ ਆਪਣੇ ਜੋ ਕੰਮਕਾਰ ਦਾ ਟਾਈਮ ਟੇਬਲ ਜੋ ਵੀ ਬਣਾਉਣਾ ਤੁਸੀਂ ਬਣਾ ਸਕਦੇ ਹੋ। ਸਾਰਿਆਂ ਦਾ ਧੰਨਵਾਦ।